ਕੱਲ੍ਹ ਆਪਾਂ ਤੁਹਾਡੇ ਨਾਲ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਸੀ, ਸਰਦਾਰ Jagmeet Singh ਨੇ ਐਨਡੀਪੀ ਲਿਬਰਲ ਡੀਲ ਜਿਹੜੀ ਸੀ ਉਹਨੂੰ ਖਤਮ ਕਰ ਦਿੱਤਾ। ਉਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੂੰ ਸਪੋਰਟ ਕਰਨੀ ਬੰਦ ਕਰ ਦੇਣੀ ਆ ਤੇ ਜਿਹੜੀ ਲਿਬਰਲ ਸਰਕਾਰ ਆ ਸਾਡੀ ਇਹਨਾਂ ਦੇ ਨਾਲ ਗੱਲਬਾਤ ਨਹੀਂ ਆ। ਇਹ ਹੁਣ ਇਹਦੇ ਨਾਲ ਹੋਇਆ ਕੀ ਆ ਕਿ ਅਰਲੀ ਇਲੈਕਸ਼ਨ ਹੋ ਸਕਦੀ ਆ। ਜਿਹੜੇ Jagmeet Singh ਆ ਉਹਨਾਂ ਦਾ ਇਹ ਡਿਸੀਜਨ ਇਹ ਗੱਲ ਸਿੱਧਾ ਸਿੱਧਾ ਦੱਸਦਾ ਆ ਕਿ ਅਰਲੀ ਇਲੈਕਸ਼ਨ ਹੋ ਸਕਦੀ, ਪਹਿਲਾਂ ਵੀ ਹੋ ਸਕਦੀ ਸੀ। ਅਕਤੂਬਰ ਵੀਹ ਸੌ ਪੱਚੀ ਦੇ ਵਿੱਚ ਵੈਸੇ ਕੈਨੇਡਾ ਦੇ ਵਿੱਚ ਵੋਟਾਂ ਪੈਣੀਆਂ, ਪਰ ਇਹਦੇ ਨਾਲ ਹੁਣ ਚਾਂਸ ਵੱਧ ਗਿਆ। ਇਹਦਾ ਮਤਲਬ ਇਹ ਨਹੀਂ ਹੈ ਕਿ ਵੋਟਾਂ ਹੀ ਪੈ ਜਾਣਗੀਆਂ, ਹੁਣ ਚਾਂਸ ਵੱਧ ਗਿਆ, ਇਹਦੇ ਨਾਲ ਕਾਫੀ ਚਾਂਸ ਹੋ ਗਏ ਆ। ਹੁਣ ਜਿਹੜੇ ਹੁਣ ਪਹਿਲੀ ਵਾਰੀ ਅੱਜ ਦਰਅਸਲ ਜਿਹੜੇ Jagmeet Singh ਨੇ ਉਹ ਮੀਡੀਆ ਦੇ ਸਾਹਮਣੇ ਆਏ ਆ ਇਹ ਫੈਸਲੇ ਤੋਂ ਬਾਅਦ। ਫੈਸਲਾ ਤਾਂ ਉਹਨਾਂ ਨੇ ਇੱਕ ਵੀਡੀਓ ਪੋਸਟ ਕਰਕੇ ਦੇ ਦਿੱਤਾ ਵੀ ਆਹ ਭਾਈ ਅਸੀਂ ਡਿਸਾਈਡ ਕਰ ਲਿਆ। ਹੁਣ ਮੀਡੀਆ ਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ ਹੈ, ਉੱਥੇ ਆ ਕੇ ਸਾਰਾ ਕੁਝ ਦੱਸਿਆ ਵੀ ਇਹ ਉਹ ਕਹਿੰਦੇ ਵੀ ਜਿਹੜੇ ਜਸਟਿਨ ਟਰੂਡੋ ਨੇ ਬਹੁਤ ਕਮਜ਼ੋਰ ਨੇ, ਵੀਕ ਨੇ, ਤੇ ਇਹਨਾਂ ਨੇ ਕੈਨੇਡਾ ਦਾ ਨੁਕਸਾਨ ਕੀਤਾ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ। ਹੁਣ ਇਹ ਕਹਿੰਦੇ ਆ ਕਿ ਸਾਡੇ ਕੋਲੇ ਅਗਲੀ ਜਿਹੜੀ ਇਲੈਕਸ਼ਨ ਆ ਉਹ ਚੋਇਸ ਹੋਊਗੀ ਕਿ ਜਾਂ ਤਾਂ ਐਨਡੀਪੀ ਜਾਂ ਕੰਜ਼ਰਵੇਟਿਵ, ਵੀ ਮੁਕਾਬਲਾ ਐਨਡੀਪੀ ਤੇ ਕੰਜ਼ਰਵੇਟਿਵ ਦਾ, ਲਿਬਰਲ ਪਾਸੇ ਹੋ ਗਿਆ। ਹਾਲਾਂਕਿ ਇਹ ਗੱਲ ਬਹੁਤੀ ਜੁੜਦੀ ਨਹੀਂ ਹੈ, ਪੱਚੀ ਸੀਟਾਂ ਸਿਰਫ ਐਨਡੀਪੀ ਕੋਲੇ, ਇੱਕ ਸੌ ਸੱਤਰ ਚਾਹੀਦੀਆਂ, ਪੱਚੀਆਂ ਦੀਆਂ ਇੱਕ ਸੌ ਸੱਤਰ ਕਿੱਥੋਂ ਹੋ ਜਾਣਗੀਆਂ? ਪਰ ਖੈਰ ਉਹ ਕਹਿੰਦੇ ਆ ਕਿ ਚੋਇਸ ਲੋਕਾਂ ਦੇ ਕੋਲ ਬੜੀਆਂ ਸਿੱਧੀ ਆ। ਕੰਜ਼ਰਵੇਟਿਵ ਜਿਹੜੇ ਆ ਉਹ ਕਹਿੰਦੇ ਕਿ ਇਹ ਜੇ ਆ ਗਏ ਤਾਂ ਚੀਜ਼ਾਂ ਹੋਰ ਮਾੜੀਆਂ ਹੋ ਜਾਣੀਆਂ। ਐਨਡੀਪੀ ਕੰਜ਼ਰਵੇਟਿਵ ਨੂੰ ਆਉਣ ਤੋਂ ਰੋਕਣਾ ਚਾਹੁੰਦੀ ਆ। ਜਿਹੜਾ Jagmeet Singh ਹੋਣਾ ਦਾ ਮੁੱਦਾ ਆ ਉਹ ਇਹ ਆ ਕਿ ਅਸੀਂ ਕੰਜ਼ਰਵੇਟਿਵ ਪਾਰਟੀ ਨੂੰ ਸੱਤਾ ਦੇ ਵਿੱਚ ਆਉਣ ਤੋਂ ਰੋਕਣਾ ਚਾਹੁੰਦੇ ਆ, ਪਰ ਇਹਨਾਂ ਨੂੰ ਸੱਤਾ 'ਚ ਆਉਣ ਤੋਂ ਰੋਕਣ ਦੇ ਲਈ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕਮਜ਼ੋਰ ਨੇ, ਇਹਨਾਂ ਕੋਲੋਂ ਹੋ ਨਹੀਂ ਰਿਹਾ ਕੁਝ ਜੋ ਕੁਝ ਕਰਨਾ ਚਾਹੀਦਾ, ਤੇ ਜੇ ਇਹੀ ਹਾਲ ਰਿਹਾ ਤਾਂ ਕੰਜ਼ਰਵੇਟਿਵ ਜਿੱਤ ਜਾਣਗੇ। ਅਗਲੇ ਸਾਲ ਪੱਚੀ ਦੇ ਵਿੱਚ ਕੈਨੇਡਾ ਦੇ ਵਿੱਚ ਸਰਕਾਰ ਕੰਜ਼ਰਵੇਟਿਵ ਦੀ ਬਣ ਜਾਊਗੀ। ਜਿਹੜੀਆਂ ਪੋਲੀਟੀਕਲ ਜਿਹੜੇ ਗਰੁੱਪ ਹੁੰਦੇ ਆ ਉਹਨਾਂ ਦੇ ਵਿੱਚ ਇੱਕ ਨੂੰ ਲੈਫਟ ਕਹਿੰਦੇ ਆ, ਇੱਕ ਨੂੰ ਰਾਈਟ ਕਹਿੰਦੇ ਆ, ਇੱਕ ਖੱਬੇ ਪੱਖੀ ਹੁੰਦੇ ਆ, ਇੱਕ ਸੱਜੇ ਪੱਖੀ ਪੱਖੀ ਹੁੰਦੇ ਆ। ਇਹਨਾਂ ਦੇ ਵਿੱਚੋਂ ਜਿਹੜੀ ਐਨਡੀਪੀ ਆ ਉਹ ਖੱਬੇ ਪੱਖੀ ਆ ਤੇ ਜਿਹੜੇ ਕੰਜ਼ਰਵੇਟਿਵ ਆ ਸੱਜੇ ਪੱਖੀ ਆ, ਲਿਬਰਲ ਵਿਚਕਾਰ ਜਿਹੇ ਆਉਂਦੇ ਆ। ਤੇ ਹੁਣ ਇਹ ਉਹਨਾਂ ਨੂੰ ਰੋਕਣ ਦੇ ਲਈ ਇਹਨਾਂ ਨਾਲ ਤੇ ਸਮਝੌਤਾ ਕਰ ਸਕਦੇ ਆ, ਪਰ ਹੁਣ ਕਿਹੜੇ ਜਿਹੜੇ ਮਹੱਤਵਪੂਰਨ ਪ੍ਰੋਗਰਾਮ ਨੇ ਇਸ ਵੇਲੇ ਜਸ ਜਿਹੜੇ Jagmeet Singh ਨੇ ਇਹ ਕਿਹਾ ਕਿ ਸਾਡੀ ਪਾਰਟੀ ਦਾ ਵਾਅਦਾ ਇੱਕ ਸਧਾਰਨ ਕੈਨੇਡਾ ਵਾਸੀ ਦੇ ਹੱਕਾਂ ਦੇ ਲਈ ਲੜਨਾ ਤੇ ਉਹਦੀਆਂ ਮੁਸ਼ਕਲਾਂ ਦਾ ਹੱਲ ਲੱਭਣਾ ਆ। ਇਹ ਹੱਲ ਲੱਭਣ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕਾਮਯਾਬ ਨਹੀਂ ਹੋ ਰਹੇ।
ਸਵਾਲ ਇਹ ਉੱਠ ਰਿਹਾ ਵੀ ਹੁਣ ਕੀ ਹੋਇਆ ਜਿਹੜਾ ਤੁਸੀਂ ਇੱਕਦਮ ਇਹ ਸਪੋਰਟ ਜਿਹੜੀ ਆ ਵਾਪਸ ਲੈ ਲਈ ਆ? ਤੇ ਲੋਕ ਸਿੱਧਾ ਉਹਦਾ ਇਹਨਾਂ ਨੇ ਜਵਾਬ ਇਹ ਦਿੱਤਾ ਹੁਣ ਕਿ ਜਿਹੜੇ ਟਰੂਡੋ ਨੇ ਕਾਰਪੋਰੇਟਸ ਦੇ ਫਾਇਦੇ ਦੇ ਲਈ ਗੱਲ ਕਰਦੇ ਆ, ਵੀ ਇਹ ਆਮ ਸਧਾਰਨ, ਦੇਖੋ ਇੱਕ ਸਧਾਰਨ ਕੈਨੇਡੀਅਨ ਆ ਜਿਹਨੇ ਮੰਨ ਲਓ ਉਦਾਹਰਨ ਵਜੋਂ ਗਰੋਸਰੀ ਲੈਣੀ ਆ, ਸਾਰੀ ਦੁਨੀਆ ਨੇ ਆਪਣਾ ਜਿਹੜਾ ਰੋਟੀ ਪਾਣੀ ਖਾਣਾ ਆ। ਦੂਜੇ ਪਾਸੇ ਚਾਰ ਪੰਜ ਕੰਪਨੀਆਂ ਆ ਕੈਨੇਡਾ ਦੇ ਵਿੱਚ, ਸੋਬਜਿਸ, ਲੋਬਲਾ ਵਰਗੀਆਂ, ਇਹ ਪੰਜ ਕੰਪਨੀਆਂ ਆ ਜਿਹੜੀਆਂ ਸਾਰੀ ਸਾਡੀ ਗਰੋਸਰੀ ਨੂੰ ਜਾਂ ਜਿਹੜੀ ਸਾਡੀ ਇਹ ਇੰਡਸਟਰੀ ਆ ਉਹਨੂੰ ਕੰਟਰੋਲ ਕਰਦੀਆਂ। ਐਨਡੀਪੀ ਪਹਿਲਾਂ ਵੀ ਇਸ ਗੱਲ ਦੇ ਉੱਤੇ ਕਹਿੰਦੀ ਆ ਰਹੀ ਆ ਵੀ ਇੱਕ ਪਾਸੇ ਮਹਿੰਗਾਈ ਆ ਤੇ ਮਹਿੰਗਾਈ ਕਿਉਂ ਆ? Jagmeet Singh ਹੁਣੀ ਕਿਹਾ ਸੀ ਇਸ ਗੱਲ ਦੀ ਜਾਂਚ ਕਰਾਓ, ਕੈਨੇਡਾ ਦੇ ਵਿੱਚ ਮਹਿੰਗਾਈ ਕਿਉਂ ਆ? ਕੰਪਨੀਆਂ ਕਹਿੰਦੀਆਂ ਮਹਿੰਗਾਈ ਇਸ ਕਰਕੇ ਆ ਵੀ ਪਿੱਛੋਂ ਚੀਜ਼ਾਂ ਮਹਿੰਗੀਆਂ ਆਉਂਦੀਆਂ ਜਾਂ ਪਿੱਛੋਂ ਆਉਂਦੀਆਂ ਨਹੀਂ, ਕੋਵਿਡ ਤੋਂ ਬਾਅਦ ਸਪਲਾਈ ਠੀਕ ਨਹੀਂ ਹੋਈ। ਇਹ ਕਹਿੰਦੇ ਅਸੀਂ ਠੀਕ ਆ, ਜੇ ਪਿੱਛੋਂ ਮਹਿੰਗੀਆਂ ਆਉਂਦੀਆਂ ਤੁਸੀਂ ਮਹਿੰਗੀਆਂ ਵੇਚਦੇ ਹੋ, ਜਾਂ ਜੇ ਤੁਸੀਂ ਲੋਕਾਂ ਨੂੰ ਮਹਿੰਗੀਆਂ ਚੀਜ਼ਾਂ ਦਿੰਦੇ ਆ ਤੇ ਇਹ ਕਹਿ ਕੇ ਵੀ ਸਾਨੂੰ ਪਿੱਛੋਂ ਮਹਿੰਗੀਆਂ ਆ ਰਹੀਆਂ, ਤੇ ਤੁਹਾਡਾ ਮੁਨਾਫਾ ਕਿਉਂ ਵੱਧਦਾ ਫਿਰ? ਇਹਨਾਂ ਚਾਰ ਪੰਜ ਕੰਪਨੀਆਂ ਨੇ ਇੰਨਾ ਜ਼ਿਆਦਾ ਮੁਨਾਫਾ ਇਹਨਾਂ ਦਾ ਵਧਿਆ, ਫਿਰ ਉਹ ਕਿੱਥੋਂ ਵੱਧ ਗਿਆ? ਇਹਨਾਂ ਨੇ ਕਿਹਾ ਸੀ ਵੀ ਇਨਫਲੇਸ਼ਨ ਨਹੀਂ, ਗਰੀਡਫਲੇਸ਼ਨ ਆ, ਜਿਹੜਾ ਸ਼ਬਦ Jagmeet Singh ਹੁਣੀ ਵਰਤਿਆ ਸੀ। ਖੈਰ ਉਹਦੀ ਬਾਅਦ ਚ ਲਿਬਰਲਸ ਨੇ ਜਾਂਚ ਜੂੰਚ ਵੀ ਕਰਾਈ, ਪਰ ਉਹਦੇ ਵਿੱਚੋਂ ਨਿਕਲਿਆ ਕੁਛ ਨਹੀਂ। ਉਹ ਕਹਿੰਦੇ ਵੀ ਨਹੀਂ, ਸਾਰਾ ਕੁਝ ਠੀਕ ਠਾਕ ਆ, ਉਹਨਾਂ ਨੇ ਕੋਈ ਵੀ ਰੇਟ ਵਧਾਇਆ ਨਹੀਂ। ਪਰ ਇਹ ਫੇਰ ਵੀ ਕਹਿੰਦੇ ਆ ਕਿ ਸਰਕਾਰ ਅਸਲ ਦੇ ਵਿੱਚ ਜਿਹੜੇ ਅਮੀਰ ਨੇ, ਸਰਦਾਰ Jagmeet Singh ਨੇ ਰੀਜ਼ਨ ਇੱਕੋ ਹੀ ਦਿੱਤਾ ਇਸ ਵੇਲੇ ਸਰਕਾਰ ਤੋਂ ਵੱਖ ਹੋਣ ਦਾ ਕਿ ਸਰਕਾਰ ਕਾਰਪੋਰੇਟਸ ਦੇ ਹੱਕ ਦੇ ਵਿੱਚ ਜਾ ਰਹੀ ਆ ਤੇ ਦੂਜੇ ਲੋਕਾਂ ਦੇ, ਆਮ ਸਧਾਰਨ ਕੈਨੇਡੀਅਨ ਦੇ ਹੱਕ ਦੇ ਵਿੱਚ ਇਹ ਨਹੀਂ ਜਾ ਰਹੀ, ਤੇ ਇਸ ਕਰਕੇ ਅਸੀਂ ਇਹਨਾਂ ਤੋਂ ਪਾਸੇ ਹੋ ਰਹੇ ਹਾਂ। ਜਸਟਿਨ ਟਰੂਡੋ ਜਿਹੜੇ ਉਹਨਾਂ ਨੇ ਕਿਹਾ ਕਿ ਉਹ ਪੋਲਿਟਿਕਸ ਦੇ ਉੱਤੇ ਫੋਕਸ ਨਹੀਂ ਕਰ ਰਹੇ, ਪਰ ਜਿਹੜੇ ਲਿਬਰਲਸ ਆ ਇਹਨਾਂ ਨੇ ਆਪਣੇ ਸਪੋਰਟਰਸ ਕੋਲੋਂ, ਮਤਲਬ ਲਿਬਰਲਸ ਇਹ ਕਹਿ ਰਹੇ ਆ ਕਿ ਜਦੋਂ ਐਨਡੀਪੀ ਨੇ ਆਪਣਾ ਹੱਥ ਖਿੱਚਿਆ ਤਾਂ ਸਾਡੇ ਸਪੋਰਟਰਸ ਨੇ ਸਾਡੀ ਫੰਡ ਦੇ ਵਿੱਚ ਬਹੁਤ ਮਦਦ ਕੀਤੀ ਹੈ ਕੱਲ੍ਹ ਦੇ ਦਿਨ ਦੇ ਉੱਤੇ। ਹੁਣ ਪੀਅਰ ਪੋਲੀਐਵ ਜਿਹੜੇ ਉਹਨਾਂ ਨੇ ਚੈਲੰਜ ਕੀਤਾ Jagmeet Singh ਨੂੰ ਕਿ ਉਹ ਉਹਦੇ ਨਾਲ ਕੰਮ ਕਰਨ ਤੇ ਲਿਬਰਲ ਸਰਕਾਰ ਨੂੰ ਥੱਲੇ ਲਿਆਉਣ ਤੇ ਅਰਲੀ ਇਲੈਕਸ਼ਨ ਕਾਲ ਕਰ ਦੇਣ। ਹੁਣ ਇਹਨਾਂ ਨੇ ਇਲੈਕਸ਼ਨ ਤਾਂ ਨਹੀਂ ਕਾਲ ਕੀਤੀ, ਪਰ ਇਹਨਾਂ ਦੀ ਆਲੋਚਨਾ ਹੋ ਰਹੀ ਹੈ, ਆਲੋਚਨਾ ਵੀ ਹੋ ਰਹੀ ਹੈ, ਲੋਕ ਸਵਾਲ ਵੀ ਪੁੱਛ ਰਹੇ ਆ Jagmeet Singh ਉਹਨਾਂ ਨੂੰ ਕਿ ਤੁਸੀਂ ਕਿਉਂ ਦੇਸ਼ ਨੂੰ ਇੱਕ ਅਰਲੀ ਇਲੈਕਸ਼ਨ ਦੇ ਵਿੱਚ ਸਿੱਟ ਰਹੇ ਹੋ ਜਦੋਂ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਹੈ, ਤੁਸੀਂ ਸਾਰਾ ਕੁਝ ਉਹਨਾਂ ਦੇ ਨਾਲ ਕੀਤਾ ਹੈ। ਤੇ Jagmeet Singh ਕਹਿੰਦੇ ਆ ਕਿ ਜਿਹੜਾ ਕੈਨੇਡੀਅਨ ਡ੍ਰੀਮ ਆ ਉਹ ਫਿੱਕਾ ਪੈ ਰਿਹਾ, ਹੁਣ ਉੱਦਾਂ ਦਾ ਰਿਹਾ ਨਹੀਂ ਤੇ ਸਾਨੂੰ ਕੁਛ ਨਾ ਕੁਛ ਵਧੀਆ ਕਰਨਾ ਚਾਹੀਦਾ। ਜਸਟਿਨ ਟਰੂਡੋ ਕੋਲੋਂ ਇਹ ਹੋ ਨਹੀਂ ਰਿਹਾ, ਇਸ ਕਰਕੇ ਅਸੀਂ ਸਪੋਰਟ ਇਹਨਾਂ ਕੋਲੋਂ ਵਾਪਸ ਲੈ ਰਹੇ ਹਾਂ। ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਅਰਲੀ ਇਲੈਕਸ਼ਨ ਜਾਂ ਕੇਸ ਮਾਮਲੇ ਦੇ ਵਿੱਚ ਕੋਈ ਗੱਲਬਾਤ ਹੁੰਦੀ ਹੈ, ਪਰ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।